ਹਾਂਜੀ ਜੀ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਤੇ। ਸੋ ਅੱਜ ਅਸੀਂ ਗੱਲ ਕਰਾਂਗੇ ET 5994 ਅਤੇ 2364 ਭਰਤੀ ਦੇ ਸੰਬੰਧ ਵਿੱਚ। ਸੋ ਤੁਹਾਨੂੰ ਦੱਸਿਆ ਸੀ ਪਿੱਛੇ ਜਿਹੇ ਅਸੀਂ ਵੀਡੀਓ ਪਾ ਕੇ ਵੀ ਜੋ ਪ੍ਰੋਸੈਸ ਚੱਲ ਰਿਹਾ 5994 ਭਰਤੀ ਦੇ ਰਿਲੇਟਡ, ਹਾਈ ਕੋਰਟ ਦੇ ਜੋ ਆਰਡਰ ਆਏ ਨੇ, ਉਹ ਸਾਰੇ ਹੀ ਜੋ 6635 ਅਤੇ 5994 ਦੇ ਜੋ ਜੁਆਇਨਿੰਗ ਕਰ ਚੁੱਕੇ ਆ ਜਾਂ ਨਾਟ ਜੁਆਇਨਿੰਗ ਡਾਟਾ ਵੀ ਜੋ ਮੰਗਿਆ ਜਾ ਰਿਹਾ DPI ਦਫ਼ਤਰ ਵੱਲੋਂ। ਹੁਣ ਉਹ ਅੱਗੇ ਕੀ ਜਵਾਬ ਦਿੰਦੇ ਨੇ ਕੋਰਟ ਵਿੱਚ, ਉਹ ਕੋਈ ਵੀ ਅਪਡੇਟ ਆਉਂਦੀ ਹੈ, ਉਸ ਦੀ ਜਾਣਕਾਰੀ ਵੀ ਤੁਹਾਨੂੰ ਦੇ ਦਿੱਤੀ ਜਾਏਗੀ। ਸੋ ਅੱਗੇ ਗੱਲ ਕਰਦੇ ਹਾਂ ਅਸੀਂ ETT 2364 ਭਰਤੀ ਦੇ ਸੰਬੰਧ ਵਿੱਚ ਜੋ ਅਪਡੇਟ ਦਿੱਤੀ ਗਈ ਹੈ ਕਿ ਸੈਕਿੰਡ ਲਿਸਟ ਜੋ ਅਪ੍ਰੈਲ ਦੇ ਐਂਡ ਤੱਕ ਜੋ ਆ ਸਕਦੀ ਹੈ, ਕਿਉਂਕਿ 26 ਛੁੱਟੀਆਂ ਜ਼ਿਆਦਾ ਹੋਣ ਕਰਕੇ ਜੋ ਨਾਟ ਜੁਆਇਨਿੰਗ ਡਾਟਾ ਵੀ ਜੋ 26 ਤਰੀਕ ਦੇ ਆਸ-ਪਾਸ ਦੱਸਿਆ ਜਾ ਰਿਹਾ ਕਿ ਆ ਸਕਦਾ। ਸੋ ਸਾਰੇ ਹੀ ਜੋ ਕੰਮ ਨੂੰ ਥੋੜ੍ਹਾ ਟਾਈਮ ਲੱਗ ਸਕਦਾ। ਸੋ ਅਪ੍ਰੈਲ ਦੇ ਐਂਡ ਤੱਕ ਤੋਂ ਬਾਅਦ ਹੀ ਜੋ ਡਾਟਾ ਕਲੀਅਰ ਹੋਏਗਾ ਕਿ ਕਿੰਨੇ ਕੈਂਡੀਡੇਟਸ ਹੈ ਜੋ ਜੁਆਇਨਿੰਗ ਕਰ ਚੁੱਕੇ ਨੇ ਅਤੇ ਕਿੰਨੇ ਕੈਂਡੀਡੇਟਸ ਦੀ ਜੋ ਲਿਸਟ ਬਾਕੀ ਬਚਦੀ ਹੈ, ਉਹ ਆਏਗੀ। ਸੋ ਉਸ ਦੇ ਸੰਬੰਧ ਵਿੱਚ ਜੋ ਕੈਂਡੀਡੇਟਸ ਪੁੱਛ ਰਹੇ ਨੇ ਕਿ ਸਾਡੇ ਮਾਰਕਸ ਇੰਨੇ ਨਾ, ਸੋ ਉਸ ਤੋਂ ਬਾਅਦ ਹੀ ਕਲੀਅਰ ਕੀਤਾ ਜਾਏਗਾ ਕਿ ਸੈਕਿੰਡ ਨਾ ਕਿ ਕਿੰਨੀ ਐਕਸਪੈਕਟਡ ਕੱਟ ਆਫ ਜਾਏਗੀ 2364 ਭਰਤੀ ਦੀ। ਸੋ ਉਹ ਤਾਂ ਹੀ ਕਲੀਅਰ ਕੀਤਾ ਜਾ ਸਕਦਾ ਜੇਕਰ ਨਾਟ ਜੁਆਇਨਿੰਗ ਡਾਟਾ ਪ੍ਰੋਪਰ ਮਿਲਦਾ, ਕੈਟਾਗਰੀ 'ਚ ਕਿੰਨੇ ਕੈਂਡੀਡੇਟਸ ਜੋ ਜੁਆਇਨ ਕੀਤੇ ਆ ਜਾਂ ਓਪਨ ਦੇ ਵਿੱਚ ਕਿੰਨੇ ਕੈਂਡੀਡੇਟਸ ਜੋ ਹੈ, ਓਪਨ ਦੇ ਵਿੱਚ ਕਿੰਨੇ ਕੈਂਡੀਡੇਟਸ ਜੁਆਇਨ ਕੀਤੇ ਆ ਜਾਂ ਕੈਟਾਗਰੀ 'ਚ ਕਿੰਨੇ ਕੈਂਡੀਡੇਟਸ ਜੁਆਇਨ ਕੀਤੇ ਆ। ਸੋ ਸਾਰਾ ਹੀ ਡਾਟਾ ਜਦੋਂ ਮਿਲਦਾ, ਤੁਹਾਨੂੰ ਉਸ ਦੀ ਵੀ ਅਪਡੇਟ ਦਿੱਤੀ ਜਾ ਸਕਦੀ ਹੈ। ਸੋ ਇਹੀ ਅਪਡੇਟ ਹੈ ਕਿ ਅਪ੍ਰੈਲ ਦੇ ਐਂਡ ਤੱਕ ਜੋ ਸੈਕਿੰਡ ਲਿਸਟ ਤੇ ਵਰਕ ਕੀਤਾ ਜਾ ਸਕਦਾ, ਉਸ ਤੋਂ ਬਾਅਦ ਹੀ ਤੁਹਾਨੂੰ ਸੈਕਿੰਡ ਲਿਸਟ ਦੇਖਣ ਨੂੰ ਮਿਲ ਸਕਦੀ ਹੈ ਨਾ। ਸੋ ਮੀਟਿੰਗ ਵੀ ਕੀਤੀ ਗਈ ਸੀ ਉਹਨਾਂ ਵੱਲੋਂ, ਜੋ ਤੁਹਾਡੇ ਸਵਾਲ ਸੀ ਜਥੇਬੰਦੀਆਂ ਨੇ ਉਹ ਉਸ ਦਾ ਆਨਸਰ ਵੀ ਦਿੱਤੇ ਨੇ। ਸੋ ਤੁਸੀਂ ਉਹਨਾਂ ਦਾ ਸਾਥ ਦਿਓ ਤਾਂ ਕਿ ਅਗਲਾ ਜੋ ਸੈਕਿੰਡ ਲਿਸਟ ਦਾ ਪ੍ਰੋਸੈਸ ਵੀ ਜਲਦੀ ਕੰਪਲੀਟ ਕੀਤਾ ਜਾ ਸਕੇ। ਮਿਲਦੇ ਹਾਂ ਅਗਲੀ ਵੀਡੀਓ 'ਚ, ਧੰਨਵਾਦ ਜੀ।